ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਹੈ ਇੱਕ ਅਜਿਹੇ ਜਰਨੈਲ ਦੀ ਜਿਸ ਦਾ ਨਾਂ ਸੁਣ ਕੇ ਭਾਰਤੀ ਫੌਜ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਸਨ। ਇੱਕ ਅਜਿਹਾ ਜਰਨੈਲ ਜਿਸ ਨੇ ਆਪਣੇ ਆਖਰੀ ਸਾਹਾਂ ਤੱਕ ਸ੍ਰੀ ਦਰਬਾਰ ਸਾਹਿਬ ਦੀ ਰਾਖੀ ਕੀਤੀ, ਜੋ ਗੁਰੀਲਾ ਯੁੱਧ ਨੀਤੀ ਦਾ ਬਹੁਤ ਚੰਗੀ ਤਰ੍ਹਾਂ ਮਾਹਰ ਸੀ। ਅੱਜ ਦੀ ਜਨਰੇਸ਼ਨ ਅਜਿਹੇ ਯੋਧਿਆਂ ਨੂੰ ਭੁੱਲਦੀ ਜਾ ਰਹੀ ਹੈ। ਆਪਾਂ ਅਜਿਹੇ ਯੋਧਿਆਂ ਨੂੰ ਆਪਣੇ ਕੋਲੋਂ ਵਿਸਰਨ ਨਹੀਂ ਦੇਣਾ। ਅਜਿਹੇ ਯੋਧਿਆਂ ਦੀਆਂ ਵੀਡੀਓ ਇਤਿਹਾਸ ਜਾਣਦੇ ਰਹਿਣਾ ਹੈ ਤੇ ਆਪਣੇ ਬੱਚਿਆਂ ਨੂੰ ਦੱਸਦੇ ਰਹਿਣਾ ਹੈ। ਆਓ ਗੱਲ ਕਰਦੇ ਹਾਂ ਸ਼ਹੀਦ ਭਾਈ ਜਰਨਲ ਸੁਬੇਗ ਸਿੰਘ ਦੀ। ਅੰਮ੍ਰਿਤਸਰ ਤੋਂ ਤਕਰੀਬਨ ਅੱਠ ਕਿਲੋਮੀਟਰ ਦੂਰ ਪੈਂਦੇ ਪਿੰਡ ਖਿਆਲਾਂ ਵਿੱਚ ਜਨਮ ਲੈਣ ਵਾਲੇ ਸਰਦਾਰ ਸੁਬੇਗ ਸਿੰਘ ਦਾ ਪਿਛੋਕੜ ਪਾਪੀ ਮੱਸੇ ਰੰਗੜ ਦਾ ਸਿਰ ਵੱਢਣ ਵਾਲੇ ਭਾਈ ਮਹਿਤਾਬ ਸਿੰਘ ਮੀਰਾਕੋਟ ਨਾਲ ਜੁੜਦਾ ਹੈ। ਉੱਨੀ ਸੌ ਪੰਤਾਲੀ ਵਿੱਚ ਹੋਏ ਦੂਜੇ ਵਿਸ਼ਵ ਯੁੱਧ ਵਿੱਚ ਜਰਨਲ ਸੁਬੇਗ ਸਿੰਘ ਨੇ ਪਹਿਲੀ ਵਾਰ ਆਪਣੀ ਬਹਾਦਰੀ ਦੇ ਜੌਹਰ ਦਿਖਾਏ ਸੀ। ਜਦੋਂ ਉੱਨੀ ਸੌ ਬਾਹਠ ਵਿੱਚ ਚੀਨ ਦੇਸ਼ ਨਾਲ ਲੜਾਈ ਹੋਈ ਸੀ ਤਾਂ ਉਸ ਟਾਈਮ ਵੀ ਸੁਬੇਗ ਸਿੰਘ ਆਪਣੀ ਜਾਨ ਤਲੀ ਤੇ ਰੱਖ ਚੀਨ ਦੇ ਨਾਲ ਲੜਿਆ ਸੀ। ਜਦੋਂ ਉੱਨੀ ਸੌ ਚੁਰਾਸੀ ਵਿੱਚ ਇੰਦਰਾ ਦੇ ਕਹਿਣ ਤੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਹੋਇਆ ਤਾਂ ਉਦੋਂ ਵੀ ਸਰਦਾਰ ਸੁਬੇਗ ਸਿੰਘ ਆਪਣੇ ਆਖਰੀ ਸਾਹਾਂ ਤੱਕ ਭਾਰਤੀ ਫੌਜ ਨਾਲ ਲੜਿਆ। ਭਾਰਤੀ ਫੌਜ ਦੀ ਕਮਾਨ ਸੰਭਾਲਣ ਵਾਲੇ ਲੈਫਟੀਨੈਂਟ ਜਨਰਲ ਬਰਾੜ ਨੇ ਦੱਸਿਆ ਕਿ ਉਹਨਾਂ ਨੂੰ ਉਸ ਸਮੇਂ ਜੇ ਕਿਸੇ ਦਾ ਡਰ ਸੀ ਤਾਂ ਉਹ ਸੁਬੇਗ ਸਿੰਘ ਦਾ। ਜਰਨਲ ਸੁਬੇਗ ਸਿੰਘ ਭਾਰਤੀ ਫੌਜ ਦਾ ਬਹੁਤ ਵੱਡਾ ਨੁਕਸਾਨ ਕਰ ਸਕਦਾ ਸੀ, ਕਿਉਂਕਿ ਉਹ ਬਹੁਤ ਚੁਸਤ ਤੇ ਗੁਰੀਲਾ ਨੀਤੀ ਦਾ ਮਾਹਰ ਸੀ। ਉਹ ਪਹਿਲਾਂ ਭਾਰਤੀ ਫੌਜ ਵਿੱਚ ਹੋਣ ਕਾਰਨ ਫੌਜਾਂ ਦੇ ਸਾਰੇ ਦਾਅ ਪੇਚ ਜਾਣਦਾ ਸੀ। ਇਸ ਲਈ ਭਾਰਤੀ ਫੌਜ ਨੂੰ ਸਭ ਤੋਂ ਜ਼ਿਆਦਾ ਖਤਰਾ ਸੁਬੇਗ ਸਿੰਘ ਤੋਂ ਸੀ। ਆਖਰ ਕਾਰਨ ਕੀ ਸੀ ਕਿ ਜਰਨਲ ਸੁਬੇਗ ਸਿੰਘ ਨੂੰ ਆਪਣੀ ਹੀ ਭਾਰਤੀ ਫੌਜ ਦੇ ਖਿਲਾਫ ਲੜਨਾ ਪਿਆ? ਆਖਰ ਕਿਉਂ ਉਸਨੇ ਆਪਣੀ ਹੀ ਭਾਰਤੀ ਫੌਜ ਦੇ ਦੰਦ ਖੱਟੇ ਕੀਤੇ? ਦਰਅਸਲ ਗੱਲ ਕੁਝ ਏਦਾਂ ਸੀ ਕਿ ਉੱਨੀ ਸੌ ਤਿਹੱਤਰ ਵਿੱਚ ਇੰਦਰਾ ਗਾਂਧੀ ਨੇ ਭਾਰਤੀ ਫੌਜ ਨੂੰ ਆਰਡਰ ਕੀਤਾ ਕਿ ਉਹ ਉਹਨਾਂ ਦੇ ਰਾਜਸੀ ਦੁਸ਼ਮਣ ਜੈ ਪ੍ਰਕਾਸ਼ ਨਰਾਇਣ ਨੂੰ ਗ੍ਰਿਫਤਾਰ ਕਰੇ, ਕਿਉਂਕਿ ਉਸ ਵੇਲੇ ਦੀ ਪੁਲਿਸ ਇੰਦਰਾ ਗਾਂਧੀ ਦੇ ਕਹਿਣੇ ਤੋਂ ਬਾਹਰ ਸੀ। ਤਾਂ ਜਰਨਲ ਸੁਬੇਗ ਸਿੰਘ ਨੇ ਇੰਦਰਾ ਗਾਂਧੀ ਨੂੰ ਕੋਰਾ ਜਵਾਬ ਦੇ ਦਿੱਤਾ ਤੇ ਕਿਹਾ, ਸਾਡਾ ਕੰਮ ਦੇਸ਼ ਦੀ ਰਖਵਾਲੀ ਕਰਨਾ ਹੈ, ਨਾ ਕਿ ਰਾਜਸੀ ਦੁਸ਼ਮਣਾਂ ਨੂੰ ਗ੍ਰਿਫਤਾਰ ਕਰਨਾ। ਇਸ ਤੇ ਇੰਦਰਾ ਗਾਂਧੀ ਨੂੰ ਗੁੱਸਾ ਆਇਆ। ਉਸ ਨੇ ਜਰਨਲ ਸੁਬੇਗ ਸਿੰਘ ਨੂੰ ਪੱਚੀ ਹਜ਼ਾਰ ਰੁਪਏ ਰਿਸ਼ਵਤ ਲੈਣ ਦੇ ਦੋਸ਼ ਵਿੱਚ ਫਸਾ ਦਿੱਤਾ। ਉੱਨੀ ਸੌ ਛਿਹੱਤਰ ਵਿੱਚ ਜਰਨਲ ਸੁਬੇਗ ਸਿੰਘ ਨੂੰ ਫੌਜ ਦੀ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ। ਉੱਨੀ ਸੌ ਚੁਰਾਸੀ ਵਿੱਚ ਇਸ ਮਾਝੇ ਦੇ ਸ਼ੇਰ ਦਾ ਮਿਲਾਪ ਪੰਜਾਬ ਦੀ ਇੱਕ ਅਜਿਹੀ ਸ਼ਖਸੀਅਤ ਨਾਲ ਹੋਇਆ ਜਿਹੜਾ ਕਿ ਮੌਤ ਨੂੰ ਟੁੱਚ ਜਾਣਦਾ ਸੀ। ਜੀ ਹਾਂ, ਗੱਲ ਕਰ ਰਹੇ ਹਾਂ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ। ਜਰਨਲ ਸੁਬੇਗ ਸਿੰਘ ਸੰਤਾਂ ਨੂੰ ਮਿਲ ਸੰਤਾਂ ਦੀ ਸ਼ਖਸੀਅਤ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸ ਨੇ ਇੰਦਰਾ ਗਾਂਧੀ ਤੋਂ ਆਪਣੀ ਹੋਈ ਬੇਇੱਜ਼ਤੀ ਤੇ ਜੋ ਉਹ ਧੱਕਾ ਸਿੱਖਾਂ ਨਾਲ ਕਰ ਰਹੀ ਸੀ ਦਾ ਬਦਲਾ ਲੈਣ ਦਾ ਪੂਰਾ ਫੈਸਲਾ ਕਰ ਲਿਆ। ਦਰਬਾਰ ਸਾਹਿਬ ਵਿੱਚ ਸਿੰਘਾਂ ਨੇ ਆਪੋ ਆਪਣੇ ਮੋਰਚੇ ਕਾਇਮ ਕੀਤੇ ਹੋਏ ਸੀ ਤੇ ਉਧਰ ਬਾਹਰ ਭਾਰਤੀ ਫੌਜ ਵੀ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ ਤਿਆਰ ਖੜੀ ਸੀ। ਸਿੰਘਾਂ ਦੀ ਕਮਾਨ ਗਰੀਲਾ ਯੁੱਧ ਨੀਤੀ ਦੇ ਮਾਹਰ ਸੁਬੇਗ ਸਿੰਘ ਦੇ ਹੱਥ ਵਿੱਚ ਸੀ ਤੇ ਭਾਰਤੀ ਫੌਜ ਦੀ ਕਮਾਨ ਲੈਫਟੀਨੈਂਟ ਜਨਰਲ ਬਰਾੜ ਦੇ ਹੱਥ ਵਿੱਚ ਸੀ। ਭਾਰਤੀ ਫੌਜ ਨੂੰ ਡਰ ਸੀ ਤਾਂ ਸਿਰਫ ਜਨਰਲ ਸੁਬੇਗ ਸਿੰਘ ਦਾ, ਜਿਸ ਨੇ ਬੰਗਲਾਦੇਸ਼ ਦੇ ਯੁੱਧ ਵਿੱਚ ਨੱਬੇ ਹਜ਼ਾਰ ਫੌਜੀਆਂ ਨੂੰ ਧੂੜ ਚਟਾਈ ਸੀ। ਭਾਰਤੀ ਫੌਜ ਨੇ ਪਤਾ ਕਰਨ ਲਈ ਕਿ ਅੰਦਰ ਸਿੰਘਾਂ ਕੋਲ ਕਿੰਨਾ ਕੁ ਅਸਲਾ, ਪਹਿਲਾਂ ਹਵਾਈ ਫਾਇਰ ਹੀ ਕੀਤੇ। ਸਿੰਘਾਂ ਨੇ ਸਮਝਦਾਰੀ ਨਾਲ ਦਿਖਾਵਾ ਨਾ ਕਰਦਿਆਂ ਪਹਿਲਾਂ ਖਾਲੀ ਰਫਲਾਂ ਹੀ ਚਲਾਈਆਂ। ਭਾਰਤੀ ਫੌਜ ਖੁਸ਼ ਹੋਈ ਕਿ ਅੰਦਰ ਸਿਰਫ ਦੁਨਾਲੀਆਂ ਹੀ ਨੇ, ਕੋਈ ਵੱਡਾ ਅਸਲਾ ਨਹੀਂ ਹੈ। ਭਾਰਤੀ ਫੌਜ ਨੂੰ ਲੱਗਾ ਕਿ ਬਸ ਕੁਝ ਕੁ ਘੰਟਿਆਂ ਵਿੱਚ ਦਰਬਾਰ ਸਾਹਿਬ ਤੇ ਕਬਜ਼ਾ ਕਰ ਲਿਆ ਜਾਵੇਗਾ। ਦੋ ਜੂਨ ਉੱਨੀ ਸੌ ਚੁਰਾਸੀ ਨੂੰ ਭਾਰਤੀ ਫੌਜ ਨੇ ਚੌਦਾਂ ਗੁਰਸਿੱਖ ਫੌਜੀਆਂ ਨੂੰ ਦਰਬਾਰ ਸਾਹਿਬ ਦੇ ਅੰਦਰ ਭਿੰਡਰਾਂ ਵਾਲਿਆਂ ਦੇ ਨਾਲ ਰਜ਼ਾਮੰਦੀ ਕਰਨ ਲਈ ਭੇਜਿਆ, ਪਰ ਉਹਨਾਂ ਚੌਦਾਂ ਫੌਜੀਆਂ ਤੇ ਸੰਤ ਜਰਨੈਲ ਸਿੰਘ ਦੀ ਸ਼ਖਸੀਅਤ ਦਾ ਇੰਨਾ ਪ੍ਰਭਾਵ ਪਿਆ ਕਿ ਉਹ ਵਾਪਸ ਬਾਹਰ ਨਾ ਆਏ ਤੇ ਉਹਨਾਂ ਦੇ ਨਾਲ ਹੀ ਰਲ ਗਏ। ਰਾਤ ਕਰੀਬ ਦਸ ਵਜੇ ਭਾਰਤੀ ਫੌਜ ਨੇ ਆਪਣੇ ਬਾਈ ਸੌ ਜਵਾਨ ਮੇਨ ਗੇਟ ਰਾਹੀਂ ਅੰਦਰ ਭੇਜ ਦਿੱਤੇ ਅਤੇ ਸਤਾਰਾਂ ਸੌ ਸੈਨਿਕਾਂ ਨੂੰ ਕਵਰ ਫਾਇਰਿੰਗ ਤੇ ਰੱਖਿਆ ਗਿਆ। ਭਾਰਤੀ ਫੌਜ ਦੇ ਸੈਨਿਕ ਇਹ ਸੋਚ-ਸੋਚ ਆਪਸ ਵਿੱਚ ਹੱਸ ਰਹੇ ਸੀ ਕਿ ਕਿ ਭਿੰਡਰਾਂ ਵਾਲਾ ਪਤਾ ਨਹੀਂ ਕਿਹੜੀਆਂ ਤੋਪਾਂ ਤੇ ਬੰਬਾਂ ਦੇ ਸਹਾਰੇ ਇੱਥੇ ਲੁਕਿਆ ਬੈਠਾ। ਹੁਣ ਭਾਰਤੀ ਫੌਜ ਦੇ ਜਦੋਂ ਬਾਈ ਸੌ ਜਵਾਨ ਅੰਦਰ ਐਂਟਰ ਹੋਏ ਤਾਂ ਉਹ ਭਾਣਾ ਵਰਤਿਆ ਜਿਹੜਾ ਭਾਰਤੀ ਫੌਜ ਨੇ ਕਦੇ ਸੋਚਿਆ ਵੀ ਨਹੀਂ ਸੀ। ਇੱਕਦਮ ਹਾਹਾਕਾਰ ਮੱਚ ਗਈ, ਚੀਕਾਂ ਅਸਮਾਨ ਪਾੜ ਰਹੀਆਂ ਸਨ, ਘੰਟੀ ਦਿੱਲੀ ਤੱਕ ਖੜਕ ਗਈ। ਅੰਦਰ ਤਾਇਨਾਤ ਸਿੰਘਾਂ ਨੇ ਗੋਲੀਆਂ ਦਾ ਮੀਂਹ ਵਰਾ ਦਿੱਤਾ। ਭਾਰਤੀ ਫੌਜ ਨੂੰ ਪਤਾ ਨਹੀਂ ਸੀ ਲੱਗ ਰਿਹਾ ਕਿ ਆਖਰਕਾਰ ਗੋਲੀ ਆ ਕਿੱਥੋਂ ਰਹੀ ਆ। ਭਾਰਤੀ ਫੌਜ ਨੇ ਛੇਤੀ ਛੇਤੀ ਅਲਰਟ ਵਜਾਉਣਾ ਸ਼ੁਰੂ ਕਰ ਦਿੱਤਾ, ਕਿਉਂਕਿ ਭਾਰਤੀ ਫੌਜ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ ਸੀ। ਭਾਰਤੀ ਫੌਜ ਦੀਆਂ ਪੂਰੀ ਤਰ੍ਹਾਂ ਚੀਕਾਂ ਪੈ ਚੁੱਕੀਆਂ ਸੀ। ਅੱਕ ਕੇ ਭਾਰਤੀ ਫੌਜ ਨੇ ਹਥਿਆਰ ਸੁੱਟ ਦਿੱਤੇ ਤੇ ਬਾਹਰ ਵੱਲ ਭੱਜਣਾ ਸ਼ੁਰੂ ਕਰ ਦਿੱਤਾ। ਭਾਰਤੀ ਫੌਜ ਲਈ ਇਹ ਬੜੀ ਸ਼ਰਮ ਦੀ ਗੱਲ ਸੀ ਕਿ ਉਹ ਇੱਕ ਵੀ ਸਿੰਘ ਨੂੰ ਸ਼ਹੀਦ ਕੀਤੇ ਬਿਨਾਂ ਆਪਣੀ ਫੌਜ ਦਾ ਇੰਨਾ ਵੱਡਾ ਨੁਕਸਾਨ ਕਰਵਾ ਬੈਠੇ। ਦੋ ਹਜ਼ਾਰ ਛਿਹੱਤਰ ਸਿੰਘਾਂ ਨੇ ਭਾਰਤੀ ਫੌਜ ਦੇ ਸੈਨਿਕ ਛੱਲੀ ਵਾਂਗ ਉਧੇੜ ਦਿੱਤੇ। ਬਾਅਦ ਵਿੱਚ ਨੌ ਜੂਨ ਨੂੰ ਪਤਾ ਲੱਗਾ ਕਿ ਦਰਬਾਰ ਸਾਹਿਬ ਦੇ ਅੰਦਰ ਜਿਹੜੀਆਂ ਬਿਲਡਿੰਗਾਂ ਸਨ, ਉਹਨਾਂ ਬਿਲਡਿੰਗਾਂ ਦੀਆਂ ਕੰਧਾਂ ਦੇ ਥੱਲੇ, ਜੋ ਧਰਤੀ ਤੋਂ ਸਿਰਫ ਤਿੰਨ ਤਿੰਨ ਇੰਚ ਉੱਪਰ ਸਨ, ਬਰਮੇ ਨਾਲ ਦੋ ਦੋ ਇੰਚ ਦੀਆਂ ਮੋਰੀਆਂ ਕੱਢ ਬੰਦੂਕਾਂ ਫਿੱਟ ਕੀਤੀਆਂ ਹੋਈਆਂ ਸੀ। ਭਾਰਤੀ ਫੌਜ ਬਿਲਡਿੰਗ ਦੀਆਂ ਛੱਤਾਂ ਵੱਲ ਗੋਲੀਆਂ ਚਲਾਉਂਦੀ ਰਹੀ, ਜਦ ਕਿ ਗੋਲੀਆਂ ਧਰਤੀ ਦੇ ਵਿੱਚੋਂ ਥੱਲਿਓਂ ਨਿਕਲ ਰਹੀਆਂ ਸਨ। ਇਸ ਸਾਰੀ ਰਣਨੀਤੀ ਪਿੱਛੇ ਜਨਰਲ ਸੁਬੇਗ ਸਿੰਘ ਦਾ ਦਿਮਾਗ ਕੰਮ ਕਰ ਰਿਹਾ ਸੀ। ਭਾਰਤੀ ਫੌਜਾਂ ਨੂੰ ਇਸ ਗੱਲ ਦਾ ਪਤਾ ਸੀ ਕਿ ਸੁਬੇਗ ਸਿੰਘ ਹਕੀਕਤ ਤੇ ਪਰਦਾ ਪਾ ਕੋਈ ਚੱਕਰਵਿਊਹ ਜ਼ਰੂਰ ਰਚੂਗਾ, ਜਿਸ ਵਿੱਚ ਇਹ ਭਾਰਤੀ ਫੌਜ ਫਸ ਜਾਵੇਗੀ, ਤੇ ਹੋਇਆ ਵੀ ਏਦਾਂ ਹੀ।
ਇਸ ਤੋਂ ਅਗਲੇ ਦਿਨ ਭਾਰਤੀ ਫੌਜ ਦੇ ਬਾਰਾਂ ਸੌ ਕਮਾਂਡੋ ਫੋਰਸ ਹੈਲੀਕਾਪਟਰ ਰਾਹੀਂ ਦਰਬਾਰ ਸਾਹਿਬ ਦੇ ਅੰਦਰ ਉਤਾਰ ਦਿੱਤੇ ਗਏ, ਜੋ ਗ੍ਰਨੇਡ ਸੁੱਟਣ ਦੀਆਂ ਸਕੀਮਾਂ ਬਣਾਉਣ ਲੱਗੇ। ਹੁਣ ਕਮਾਂਡੋ ਦੇ ਜਵਾਨ ਪੂਰੀ ਤਰ੍ਹਾਂ ਨਾਲ ਮੌਤ ਬਣ ਸਿੰਘਾਂ ਦੇ ਸਿਰ ਤੇ ਖੜੇ ਸੀ। ਸੁਬੇਗ ਸਿੰਘ ਨੂੰ ਪਤਾ ਲੱਗ ਗਿਆ। ਉਸਨੇ ਸਿੰਘਾਂ ਨੂੰ ਤੁਰੰਤ ਅਗਲੀ ਕਾਰਵਾਈ ਕਰਨ ਦਾ ਹੁਕਮ ਦੇ ਦਿੱਤਾ। ਭਾਰਤੀ ਫੌਜ ਹਜੇ ਗ੍ਰਨੇਡ ਸੁੱਟਣ ਦੀਆਂ ਤਿਆਰੀਆਂ ਕਰ ਹੀ ਰਹੀ ਸੀ ਕਿ ਅਚਾਨਕ ਮਸ਼ੀਨ ਗੰਨਾਂ ਵਿੱਚੋਂ ਨਿਕਲੀਆਂ ਗੋਲੀਆਂ ਦੀ ਝੜੀ ਲਾ ਦਿੱਤੀ ਸਿੰਘਾਂ ਨੇ। ਸਿੰਘਾਂ ਦੀਆਂ ਗੰਨਾਂ ਦੀ ਮਾਰ ਅਠਾਰਾਂ ਸੌ ਮੀਟਰ ਤੱਕ ਸੀ। ਨਿਕੰਮੀ ਇੰਦਰਾ ਅਤੇ ਨਿਕੰਮੇ ਜਨਰਲ ਬਰਾੜ ਕਰਕੇ ਭਾਰਤੀ ਫੌਜ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਸੀ, ਜਿੰਨਾ ਕਿ ਪਾਕਿਸਤਾਨ ਜੰਗ ਦੀ ਮੌਕੇ ਵੀ ਨਹੀਂ ਸੀ ਹੋਇਆ। ਹੁਣ ਸੁਬੇਗ ਸਿੰਘ ਨੂੰ ਪਤਾ ਸੀ ਕਿ ਭਾਰਤੀ ਫੌਜ ਹੈਲੀਕਾਪਟਰਾਂ ਰਾਹੀਂ ਗ੍ਰਨੇਡ ਸੁੱਟੇਗੀ, ਕਿਉਂਕਿ ਉਹ ਪਹਿਲਾਂ ਹੀ ਭਾਰਤੀ ਫੌਜ ਦਾ ਹਿੱਸਾ ਰਹਿ ਚੁੱਕਿਆ ਸੀ। ਇਸ ਲਈ ਸੁਬੇਗ ਸਿੰਘ ਨੇ ਉੱਚੇ ਉੱਚੇ ਬੁੰਗਿਆਂ ਅਤੇ ਪਾਣੀ ਦੀਆਂ ਟੈਂਕੀਆਂ ਵਿੱਚ ਮੋਰੀਆਂ ਕਢਵਾ ਗੰਨਾਂ ਫਿੱਟ ਕਰਵਾਈਆਂ ਹੋਈਆਂ ਸੀ। ਸਿੰਘਾਂ ਹੱਥੋਂ ਭਾਰਤੀ ਫੌਜ ਦੀ ਬਹੁਤ ਬੁਰੀ ਦੁਰਦਸ਼ਾ ਹੋਈ। ਇਸ ਯੁੱਧ ਨੀਤੀ ਪਿੱਛੇ ਸੁਬੇਗ ਸਿੰਘ ਦਾ ਹੱਥ ਸੀ, ਜੋ ਗਰੀਲਾ ਯੁੱਧ ਨੀਤੀ ਦਾ ਬਹੁਤ ਚੰਗੀ ਤਰ੍ਹਾਂ ਮਾਹਰ ਸੀ। ਇਹ ਸਾਰੀਆਂ ਗੱਲਾਂ ਭਾਰਤੀ ਫੌਜ ਦੇ ਲੈਫਟੀਨੈਂਟ ਜਨਰਲ ਬਰਾੜ ਨੇ ਆਪਣੇ ਮੂੰਹੋਂ ਦੱਸੀਆਂ। ਆਖਰ ਭਾਰਤੀ ਫੌਜ ਦੇ ਹੋਏ ਵੱਡੇ ਨੁਕਸਾਨ ਮਗਰੋਂ ਉਹਨਾਂ ਟੈਂਕਾਂ ਨੂੰ ਦਰਬਾਰ ਸਾਹਿਬ ਦੇ ਅੰਦਰ ਵਾੜਿਆ ਤੇ ਸਭ ਕੁਝ ਤਹਿਸ ਨਹਿਸ ਕਰ ਦਿੱਤਾ ਅਤੇ ਸਾਰੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਫੇਰ ਕਿਤੇ ਜਾ ਕੇ ਦਰਬਾਰ ਸਾਹਿਬ ਤੇ ਭਾਰਤੀ ਫੌਜ ਦਾ ਕਬਜ਼ਾ ਹੋ ਸਕਿਆ। ਜਿਹੜੀ ਭਾਰਤੀ ਫੌਜ ਪਹਿਲਾਂ ਹੱਸਦੀ ਸੀ ਕਿ ਕੁਝ ਕੁ ਘੰਟਿਆਂ ਵਿੱਚ ਸਾਰਿਆਂ ਨੂੰ ਮਾਰ ਦਰਬਾਰ ਸਾਹਿਬ ਤੇ ਕਬਜ਼ਾ ਕਰ ਲਿਆ ਜਾਵੇਗਾ, ਕੁਝ ਘੰਟਿਆਂ ਦੀ ਬਜਾਏ ਕਈ ਦਿਨ ਲੱਗ ਗਏ, ਕਿਉਂਕਿ ਪਲੈਨਿੰਗ ਜਰਨਲ ਸੁਬੇਗ ਸਿੰਘ ਦੀ ਸੀ। ਛੇ ਜੂਨ ਉੱਨੀ ਸੌ ਚੁਰਾਸੀ ਨੂੰ ਸਵੇਰੇ ਬਾਰਾਂ ਕੁ ਵਜੇ ਦੇ ਕਰੀਬ ਸੁਬੇਗ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਜਲੀਲ ਕਰਦਿਆਂ ਹੋਇਆਂ ਰੱਸੀਆਂ ਨਾਲ ਬੰਨ੍ਹ ਦਰਬਾਰ ਸਾਹਿਬ ਦੇ ਅੰਦਰੋਂ ਬਾਹਰ ਘੜੀਸ ਕੇ ਲਿਆਂਦਾ ਗਿਆ। ਲਾਸ਼ ਨੂੰ ਲੱਤਾਂ ਮਾਰੀਆਂ ਗਈਆਂ, ਉਸ ਦੀ ਬੇਇੱਜ਼ਤੀ ਕੀਤੀ ਗਈ। ਦੇਖੋ ਅਜੀਬ ਇਤਫਾਕ, ਜਿਸ ਭਾਰਤੀ ਫੌਜ ਵਿੱਚ ਨੌਕਰੀ ਕਰਦਿਆਂ ਬੰਗਲਾਦੇਸ਼ ਦੇ ਨੱਬੇ ਹਜ਼ਾਰ ਸੈਨਿਕਾਂ ਨੂੰ ਧੂੜ ਚਟਾਈ ਸੀ, ਉਸੇ ਹੀ ਭਾਰਤੀ ਫੌਜ ਨੇ ਸੁਬੇਗ ਸਿੰਘ ਦੀ ਲਾਸ਼ ਤੇ ਲੱਤਾਂ ਮਾਰੀਆਂ। ਉਸ ਮਹਾਨ ਸ਼ਖਸੀਅਤ ਨੂੰ ਜਲੀਲ ਤੇ ਬੇਇੱਜ਼ਤ ਕੀਤਾ ਗਿਆ। ਇਹ ਗੱਲ ਉਸ ਸਮੇਂ ਭਾਰਤੀ ਫੌਜ ਦੇ ਜਨਰਲ ਲੈਫਟੀਨੈਂਟ ਬਰਾੜ ਨੇ ਆਪਣੇ ਮੂੰਹੋਂ ਕਹੀ ਕਿ ਉਸ ਸਮੇਂ ਸੁਬੇਗ ਸਿੰਘ ਦਾ ਸਾਨੂੰ ਸਭ ਤੋਂ ਜ਼ਿਆਦਾ ਡਰ ਸੀ, ਕਿਉਂਕਿ ਉਸ ਦਾ ਦਿਮਾਗ ਬਹੁਤ ਚੁਸਤ ਸੀ, ਕਿਉਂਕਿ ਗਰੀਲਾ ਯੁੱਧ ਨੀਤੀ ਦਾ ਉਹ ਮਾਹਰ ਸੀ। ਇਹ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਇੱਕ ਦੁਸ਼ਮਣ ਆਪਣੇ ਸਾਹਮਣੇ ਵਾਲੇ ਦੁਸ਼ਮਣ ਦੀ ਬਹਾਦਰੀ ਦੀਆਂ ਗੱਲਾਂ ਆਪਣੇ ਮੂੰਹੋਂ ਕਰਦਾ ਹੋਵੇ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਸ ਮਹਾਨ ਯੋਧੇ ਦੀ ਗੱਲ ਦੱਸੀ ਹੈ ਜਿਸ ਨੇ ਆਪਣੇ ਆਖਰੀ ਸਾਹਾਂ ਤੱਕ ਦਰਬਾਰ ਸਾਹਿਬ ਦੀ ਰਾਖੀ ਕੀਤੀ। ਸਾਨੂੰ ਆਪਣੇ ਸਿੱਖ ਇਤਿਹਾਸ ਦੇ ਅਜਿਹੇ ਜਰਨੈਲਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਮੇਰਾ ਚੈਨਲ ਇਹਨਾਂ ਸਿੱਖ ਯੋਧਿਆਂ ਨੂੰ ਕੋਟੀ-ਕੋਟੀ ਪ੍ਰਣਾਮ ਕਰਦਾ ਹੈ। ਧੰਨਵਾਦ ਜੀ।